ਟੈਂਪਰ ਚੇਂਜ ਕਰਨੀ ਉਹਦੀ ਇਕੱਲੇ ਦੀ ਲਾਈਫ ਹੈਗੀ।
ਪ੍ਰਾਈਵੇਸੀ ਨਹੀਂ ਚਾਹੀਦੀ।
ਹਾਂਜੀ, ਉਸ ਤਰ੍ਹਾਂ ਤੁਹਾਨੂੰ ਦੱਸ ਰਿਹਾ, ਐਚ ਡੀ ਮਿਲ ਜਾਏਗਾ।
ਇਹ ਆ ਆਵੇ ਮੁੰਡਾ ਖੜਾ, ਇਹ ਆਵੇ ਆਵੇ ਆ ਗਿਆ।
ਇਹ ਤੁਸੀਂ ਪੰਜਾਹ ਟੈਂਪਰ ਲਗਾਣੇ ਆ ਨਾ ਤੇ ਉਹਦੀ ਇਕੱਲੇ ਲਾਈਫ।
ਆ ਦੋ ਜਣੇ ਹੈਗੇ ਆ, ਠੀਕ ਹੈ ਜੀ।
ਥੱਲੇ ਜਿਹੜੀ ਸਕਰੀਨ ਹੈਗੀ ਆ ਪੰਦਰਾਂ ਪ੍ਰੋ ਮੈਕਸ ਨਾ, ਪੰਤਾਲੀ ਹਜ਼ਾਰ ਦੀ ਹੈ, ਨਾਰਮਲ ਨਹੀਂ ਹੈ।
ਇਹ ਕਾਲੀ ਜੈਕਟ ਵਾਲਾ ਚਪੇੜ ਮਾਰੇਗਾ ਮੁੰਡੇ ਦੇ, ਉਹ ਮਾਰਤੀ ਉਹਨੇ ਉੱਥੋਂ ਆ।
ਸੋ ਸੇਵ ਕਰੋ ਉਹਨੂੰ।
ਕਿੰਨਾ पे हो ਜਾਓਗੇ? ਕਿਹੜਾ ਕਿਹੜਾ ਵਾਲਾ ਦੇ ਰਹੇ ਹੋ? ਦੇ ਦੋ।
ਹੁਕਮ ਕਰੋ ਤੁਸੀਂ ਜਿਹੜਾ ਲਗਾਓਗੇ।
ਤੁਸੀਂ ਦੇ ਦੱਸੋ ਕਿਹੜਾ ਹੈਗਾ।
ਕਿ ਸਭ ਤੋਂ ਬੈਸਟ ਜਿਹੜਾ
ਨਹੀਂ ਨਹੀਂ ਮੀਡੀਅਮ।
ਉਹ ਹੈਗੇ ਨਾ ਰੁਮਾਲ ਬਣਿਆ, ਉਹਨਾਂ ਨੂੰ ਵਿੱਚ ਵਿੱਚ ਮਿੱਧ ਮਿੱਧਤਾ ਉਹਨਾਂ ਨੇ।
ਮੀਡੀਅਮ ਤਿੰਨ ਸੌ ਵਾਲਾ
ਦਿਖਾਓ ਤਿੰਨ ਸੌ ਵਾਲਾ ਕੈਸਾ।
ਵਧੀਆ, ਉਹ ਵੀ ਬੈਸਟ ਕੁਆਲਿਟੀ, ਫੁੱਲ ਐਚ ਡੀ।
ਫੈਮਿਲੀ ਕਰਕੇ।
ਇਹ ਤੁਹਾਡੇ ਫੋਨ ਦਾ ਨਹੀਂ ਸਰ, ਮੈਂ ਤੁਹਾਡੇ ਫੋਨ ਦਾ ਦਿਖਾਉਣਾ, ਰੁਕੋ।
ਬਸ ਉਹ ਉਹ ਉੱਥੋਂ ਤੱਕ ਲੈ ਕੇ ਗਏ ਇੱਕ।
ਨਾ ਲੋਗੋਂ ਲਈ ਤਾਂ ਨਹੀਂ ਮੈਂ ਕਰ ਲੇਗਾ ਕਰਾਂ ਕਰ ਲੇਗਾ ਆਈਡੀਆ ਥੱਲੇ ਕਰ ਲਾਂਗੇ। ਸਾਡੇ ਜੰਮੇ ਬਾਈ ਆਤੇ ਕਰ ਲਈਏ ਬਸ।
ਲੀਡ ਆਈ ਸੀ ਵੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਨਾਲ ਅਨਨੋਨ ਉੱਥੇ ਜਿਹੜੇ ਕੈਮਰਿਆਂ ਵਾਲੇ ਨੇ, ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਵਾ ਤੇ ਫਸਟ ਉਹਨਾਂ ਨੂੰ ਹਸਪੀਟਲ ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਿਆ ਹੋਇਆ ਵਾ ਜੀ ਤੇ ਉਹ ਮੈਡੀਕਲ ਕਰਾ ਕੇ ਆਣਗੇ, ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਉਸ ਮੁਤਾਬਕ ਕਰ ਦਾਂਗੇ।
ਜੀ। ਹੂੰ। ਕਿੰਨੀਆਂ ਕੁ ਸੱਟਾਂ ਸੁੱਟਾਂ ਲੱਗੀਆਂ? ਹੂੰ। ਸਰ, ਲਗਾਤਾਰ ਇਸ ਤਰ੍ਹਾਂ ਦੀ ਕੈਮਰੇ ਦੀ ਜਿਹੜੀਆਂ ਸ਼ਿਕਾਇਤਾਂ ਕੈਮਰਾਮੈਨਾਂ ਦੀਆਂ ਆ ਰਹੀਆਂ ਨੇ, ਉਹ ਲਗਾਤਾਰ ਆਉਂਦੀਆਂ ਪਈਆਂ ਨੇ, ਕੀ ਕਾਰਨ?
ਨਹੀਂ, ਮੇਰੇ ਟਨਿਓਰ ਜਾਂ ਫਸਟ ਹੀ ਆ ਜੀ ਹਾਲੇ ਤੱਕ, ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੇ ਤੱਕ।
ਹਾਂ ਹਾਂ। ਕੋਈ ਕਾਰਨ ਪਤਾ ਲੱਗਾ ਕਿਉਂ?
ਨਹੀਂ, ਹਾਲੇ ਕਾਰਨ ਕਲੀਅਰ ਕੋਈ ਨਹੀਂ ਆ, ਉਹ ਇੰਨਾ ਹੀ ਦੱਸ ਰਹੇ ਵੀ ਉੱਥੇ ਕੋਈ ਆਪਸ ਵਿੱਚ ਉਹ ਕਰਦੇ ਸੀ ਆਪਸ ਵਿੱਚ ਕੋਈ ਗੱਲਬਾਤ ਤੇ ਉਹਨਾਂ ਦੇ ਵਿੱਚ ਕੋਈ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ ਤੇ ਝਗੜਾ ਇਹਨਾਂ ਨਾਲ ਹੋ ਗਿਆ ਵਾ।
ਜੀ। ਉਹ ਕਿਹੜੀ ਫੈਮਿਲੀ ਕਿੱਥੋਂ ਦੀ ਸੀ?
ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ।
ਤੇ ਆਪਣਾ ਹੁਣ ਕੋਈ ਰਹਿ- ਅਹ ਹਿਰਾਸਤ ਵਿੱਚ ਲਿੱਤਾ ਕਿਸੇ ਨੂੰ?
ਨਹੀਂ, ਫਿਲਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਨੂੰ ਹਾਲੇ ਆਪਣਾ ਦੱਸ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬਣਦਾ ਵਾ ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ, ਉਹਨਾਂ ਨੂੰ ਫਸਟ ਏਡ ਦਵਾਈ ਜਾਵੇ।
ਜੀ ਜੀ।
ਉਸ ਸੀਸੀਟੀਵੀ ਹੁਣੇ ਕੋਈ ਨਹੀਂ ਕਲੈਕਟ ਕਰਵਾ ਰਿਹਾ ਜੀ।
ਸੀਸੀਟੀਵੀ ਆਈ ਕੋਈ ਸਾਹਮਣੇ? ਠੀਕ, ਧੰਨਵਾਦ। ਓਕੇ, ਚਲੋ ਬਈ।
ਇਹੀ ਆ ਭਾਜੀ ਵੀ ਮੈਂ ਉੱਥੋਂ।
ਹਾਂਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਗੁਰਿੰਦਰ ਆਲੇ ਆ ਜੀ।
ਹਾਂਜੀ, ਕੀ ਹੋਇਆ ਕੀ ਹੈ ਜੀ?
ਨ- ਮੈਂ ਇੱਥੇ ਗੁਰੂ ਘਰ ਆਪਣੇ ਮੱਥਾ ਟੇਕਣ ਆਇਆ ਸੀ ਦਰਬਾਰ ਸਾਹਿਬ। ਮੁੰਡੇ ਰਾਹ 'ਚ ਆਉਂਦੀ ਵਾਰ ਨੂੰ ਮੈਂ ਮੈਂ ਤੇ ਮੇਰੇ ਡੈਡੀ ਨਾਲ ਸੀਗੇ, ਉਹ ਲੜਦੇ ਸੀਗੇ। ਉਹਨਾਂ ਨੂੰ ਕਿਹਾ ਵੀ ਭਰਾ ਨਾ ਲੜੋ, ਹਟ ਜਾਓ, ਬਈ ਦੁਨੀਆ ਆਉਂਦੀ ਜਾਂਦੀ ਆ, ਵੀ ਸਾਨੂੰ ਖਿਆਲ ਨਾਲ ਪਿਆਰ ਨਾਲ ਲੰਘ ਲੈਣ ਦਿਓ, ਤੁਸੀਂ ਵਿੱਚ ਵੱਜੂਗੇ, ਕਿਸੇ ਦੇ ਸੱਟ ਲੱਗੂਗੀ ਗਰੀਬ ਮਾਤੜ ਦੇ। ਉਹਨੀ ਬਸ ਇੰਨੀ ਗੱਲ ਸੁਣ ਕੇ ਉਹਨੀ ਮੇਰੇ ਤੇ ਜਿੱਦਾਂ ਮੇਰੇ ਮਾਰਿਆ। ਸੱਤ ਅੱਠ ਜਣੇ ਇਕੱਠੇ ਹੋ ਗਏ ਬਾਅਦ ਦੀ, ਜਦੋਂ ਉਹਨੀ ਬਰੋਬਰ ਵੱਜਦੀ ਦੇਖੀ। ਬਸ ਤਾਂ ਇਹ ਗੱਲ ਮੇਰਾ ਭਰਾ ਆ। ਤਾਂ ਬਾਕੀ ਦੇਖੋ ਕਿਹਾ ਇਹਨਾਂ ਨੇ, ਪੁਲਿਸ ਵਾਲੇ ਕਹਿੰਦੇ ਕਿ ਕਰਾਂਗੇ ਤੁਹਾਡੇ ਨਾਲ ਸਹੀ, ਦੂਜਾ ਨਾ ਰਿਪੋਰਟ ਲਿਖਾਤੀ ਆ। ਬਾਕੀ ਦੇਖੋ ਮੇਰਾ ਭਰਾ।
ਕਿੰਨੇ ਜਣੇ ਸੀ ਭਾਜੀ ਉਹ?
ਸੱਤ ਅੱਠ ਜਣੇ ਸੀਗੇ ਮੇਰਾ ਭਰਾ, ਦਸ ਜਣੇ ਤਾਂ ਸੀਗੇ, ਮੈਨੂੰ ਤਾਂ ਪਤਾ ਨਹੀਂ ਲੱਗਾ। ਉਹ ਮੇਰੇ ਮੇਰੇ ਡੈਡੀ ਦੇ ਮਾਰਦੇ ਸੀ ਉਹ, ਮੈਂ ਦੂਰ ਭੱਜਦਾ ਸੀ ਆਪਣੇ ਡੈਡੀ ਤੋਂ।
ਮੇਨ ਗੱਲ ਹੋਈ ਕੀ ਹੈ?
ਮੈਂ ਡੈਡੀ ਤੋਂ ਦ- ਦਾ ਦੂਰ ਭੱਜਦਾ ਸੀ ਮੇਰੇ ਤੋਂ, ਵੀ ਉਹਦੇ ਨਾਲ ਮਾਰਨ, ਵੀ ਮੇਰੇ ਵੱਲ ਨੂੰ ਆ ਜਾਣ ਜਿੰਨੇ ਹੈਗੇ ਆ।
ਤੁਹਾਡੇ ਫਾਦਰ ਸਾਹਿਬ ਕਿੱਥੇ ਹੈ?
ਵੀ ਇਹਦੇ ਦੇਖੋ ਕੋਈ ਵੀ ਨਹੀਂ ਬਚਦਾ ਜਾ ਸਕਦਾ ਜਰਿਆਂ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਜਿਹਦੇ ਬ- ਦਰ ਤੇ ਜਾ ਕੇ ਆਇਆ ਕੋਈ ਨਹੀਂ, ਉਹ ਮਿਹਰ ਕਰੇ, ਕੋਈ ਨਹੀਂ, ਆਵਾਂਗੇ ਜ਼ਰੂਰ ਇੱਕ ਵਾਰ ਹੋਰ ਅੰਮ੍ਰਿਤਸਰ।
ਹੁਣ ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ, ਕੀ ਆਸ਼ਵਾਸਨ ਦਵਾਇਆ ਜੀ ਪੁ- ਪੁਲਿਸ ਨੇ?
ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਹੱਲ ਕਰਦੇ ਆ।
ਠੀਕ ਹੈ।